ਇਹ ਹੈ ਜੀ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਜਾਂਦੇ ਆ ਰਸਤੇ ਦੇ ਵਿੱਚ ਗਲੇਸ਼ੀਅਰ, ਜੋ ਬਰਫ਼ ਦੇ ਨਾਲ ਪੂਰਾ ਤਹਿਸ ਨਹਿਸ ਰਹਿੰਦਾ, ਪੂਰੀ ਠੰਡਾ, ਪੂਰਾ ਚਿਲਡ ਪਾਣੀ, ਹਵਾ ਵੀ ਠੰਡੀ ਪੂਰੀ।
ਤੁਸੀਂ ਦੇਖ ਸਕਦੇ ਹੋ ਜਿਹੜਾ ਨਿਸ਼ਾਨ ਸਾਹਿਬ ਦਿਖਾ ਰਹੇ ਸੀ, ਨਿਸ਼ਾਨ ਸਾਹਿਬ ਤੋਂ ਗੁਰਦੁਆਰਾ ਸਾਹਿਬ ਆਪਣਾ ਡੇਢ ਸੌ ਪੌੜੀ ਉੱਪਰ ਹੀ ਰਹਿ ਗਈ ਹੋਰ ਬਸ। ਆਪਾਂ ਪਹੁੰਚ ਰਹੇ ਹਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਸੰਗਤ ਜੀ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੇ ਹਾਂ ਜੀ। ਦੇਖ ਸਕਦੇ ਹੋ ਤੁਸੀਂ ਬਾਹਰ ਵਾਲੀ ਸਾਈਡ।
ਜਬ ਜਾਣੈ ਕਰਤਾ ਸਭ ਕਰਤਾ ਜਬ ਧਾਰੈ ਲਬ ਲਬ ਮੋਹ ਸਗਲ ਸਮਾਏ, ਤਬ ਲਗ ਤਬ ਧਿਆਏ। ਘਟ ਅੰਦਰ ਹੈ ਗੁਰ ਪ੍ਰਸਾਦ ਨਾਨਕ ਹਰਿ ਸੂਝੈ ਸਹਿਜ ਸੁਭੇ ਲੰਗ ਭਾਵੈ।
ਆ ਖਿੱਚੀ ਓਏ ਸੋਨੂੰ, ਹੁਣ ਖਿੱਚੀ।
ਨਾਮ
ਅੱਜ ਗੋੜੇ ਦਾ ਆਇਆ ਪੂਰਾ ਟਿਕਾ ਤੇ ਚਾਰ ਪੰਜ ਖਿੱਚ ਲਗਾਤਾਰ।
ਤੈਸਾ ਹਰਿ ਤੈਸਾ ਸੋਗ, ਸਦਾ ਆਨੰਦ ਤੈਸੀ ਭੋਗ। ਤੈਸਾ ਸਵਰਨ ਤੈਸੀ ਰਤਨਾਟੀ, ਤੈਸਾ ਅੰਮ੍ਰਿਤ ਤੈਸੀ ਖਾਟੀ, ਤੈਸਾ ਮਾਨ ਤੈਸਾ ਪਾਸ਼ਮ ਕਰਤਾ ਵਿਨਾਸ਼, ਸਦਾ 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 ਦਇਆਲ। ਸਿਮਰ ਸਿਮਰ ਨਾਨਕ।
ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਦੁਸ਼ਟ ਦਮਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੂਰਬਲੇ ਜਨਮ ਤਪ ਅਸਥਾਨ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਜੋ ਸੰਗਤ ਨੇ ਰਿਸ਼ੀਕੇਸ਼ ਤੋਂ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਗੋਬਿੰਦ ਧਾਮ, ਗੋਬਿੰਦ ਧਾਮ ਤੋਂ ਅੱਜ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਜੋ ਜਥਾ ਦਾਸ ਦੇ ਨਾਲ ਆਇਆ, ਉਹ ਸਾਰਿਆਂ ਨੇ ਇਸ਼ਨਾਨ ਪਾਣੀ ਕਰ ਲਿਆ ਤੇ ਬਿਲਕੁਲ ਜਿਹੜੇ ਸਿੰਘ ਆ ਸਾਡੇ ਉਹ ਤਿਆਰ ਬਰ ਤਿਆਰ ਆ ਤੇ ਇਸ਼ਨਾਨ ਪਾਣੀ ਸਾਰਿਆਂ ਨੇ ਕਰ ਲਿਆ ਮੇਰੇ ਵੀਰਾਂ ਨੇ ਤੇ ਦਰਸ਼ਨ ਮੇਲੇ ਕਰਨ ਵਾਸਤੇ ਸੱਚਖੰਡ ਅੰਦਰ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਜਥਾ ਖਿਚੜੀ ਦਾ ਪ੍ਰਸ਼ਾਦਾ ਤੇ ਚਾਹ ਦਾ ਪ੍ਰਸ਼ਾਦਾ ਦੇਖ ਲਓ ਛਕ ਰਹੇ ਨੇ। ਸੰਗਤ ਵੀ ਛਕ ਰਹੀ ਆ ਜੀ, ਤੁਸੀਂ ਦੇਖ ਸਕਦੇ ਹੋ ਚਾਹ ਦਾ ਤੇ ਖਿਚੜੀ ਦਾ ਪ੍ਰਸ਼ਾਦਾ ਜਿਹੜਾ ਛਕ ਰਹੇ ਨੇ। ਇਹ ਲੰਗਰ ਹਾਲ ਹੈ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦਾ। ਤੇ ਆਪਣੇ ਜਿਹੜੇ ਬਤਾਲੀਏ ਵੀ ਲੰਗਰ ਦੇ ਵਿੱਚ ਨੇ, ਉਹ ਮਸ਼ਹੂਰ ਹੀ ਆ, ਤੁਹਾਨੂੰ ਪਤਾ ਹੀ ਆ। ਮਹਾਰਾਜ ਦੀ ਕਿਰਪਾ ਨਾਲ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਏ ਨੇ। ਇੱਕ,
ਦਿਖੇ ਚਾਰ ਦਿਖੇ ਤੁਹਾਨੂੰ?
ਦੋ, ਦੂਜਾ ਉਹਦੀ ਬੈਕ ਸਾਈਡ ਦੀ ਨਾਲ ਹੀ ਤੁਸੀਂ ਦੇਖ ਸਕਦੇ ਹੋ ਦੋ ਜਿਹੜੇ ਆਪਣੇ ਨਿਸ਼ਾਨ ਸਾਹਿਬ ਹੋ ਗਏ ਨੇ।
ਓ ਵੇ ਦਿਖੇ ਇੱਕ।
ਪਹਿਲਾ ਜਿਹੜਾ ਆਹ ਵਾਲੀ ਪਹਾੜੀ ਤੇ ਆ, ਫਿਰ ਉਸ ਤੋਂ ਬਾਅਦ ਇਹ ਨੇ ਆਪਣੇ ਤੀਜਾ ਨਿਸ਼ਾਨ ਸਾਹਿਬ ਮਾਲਕ ਦੀ ਕਿਰਪਾ ਨਾਲ ਆ ਜੇ, ਤਿੰਨ ਨਿਸ਼ਾਨ ਸਾਹਿਬ ਜੇ। ਇੱਕ ਇੱਕ ਨਿਸ਼ਾਨ ਸਾਹਿਬ ਆਹ ਦੇਖ ਸਕਦੇ ਹੋ ਆਹ ਵਾਲੀ ਚੋਟੀ ਤੇ, ਜਿਹੜਾ ਆਪਣੇ ਚਾਰ ਹੋ ਚੁੱਕੇ ਨੇ। ਪੰਜਵਾਂ ਇਹ ਵਾਲੀ ਚੋਟੀ ਤੇ ਆ, ਛੇਵਾਂ ਇਹ ਚੋਟੀ ਤੇ ਤੇ ਸੱਤਵਾਂ ਆਪਣਾ ਇਹ ਚੋਟੀ ਤੇ ਆ ਜੀ।